ਕਿੰਨਾ ਖੁਸ਼ ਹੋਣਾ ਸੀ ਸਾਰਿਆਂ ਨੇ, ਮੰਮੀ ਨੇ ਕਿੰਨਾ ਖੁਸ਼ ਹੋਣਾ ਸੀ, ਰੁਪਿੰਦਰ ਆਪ ਕਿੰਨੀ ਖੁਸ਼ ਹੋਣੀ ਹੈ। ਮੈਨੂੰ ਵੀ ਕਿਸੇ ਨੇ ਮਾਮਾ ਕਹਿਣਾ ਸੀ। ਸਾਰੀਆਂ ਉਮੀਦਾਂ ਤੇ ਪਾਣੀ ਫੇਰਤਾ।
ਤੇ ਮੰਮੀ ਵੀ ਕਿੰਨੇ ਖੁਸ਼ ਹੋਣਗੇ ਕਿ ਮੈਂ ਨਾਨੀ ਬਣ ਜਾਣਾ ਆ। ਸੱਚੀ ਉਹ ਦਿਨ ਹੁਣ ਕਦੋਂ ਆਉਣਾ ਆ? ਨਾਲੇ ਕੀ ਪਤਾ ਨਿੱਕਾ ਜਿਹਾ ਨਿਆਣਾ ਆਉਣ ਦੇ ਨਾਲ ਇਹ ਘਰ ਦੇ ਵਿੱਚ ਨਾ ਮੇਰੀ ਇੱਜ਼ਤ ਵੱਧ ਜੂਗੀ।
ਹਾਂਜੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਸਤਿ ਸ਼੍ਰੀ ਅਕਾਲ ਭਾਜੀ। ਹਾਂ ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਅੱਛਾ ਅੱਛਾ। ਨਹੀਂ ਨਹੀਂ, ਮੈਂ ਕੀਤਾ ਸੀ ਫੋਨ, ਪਰ ਉਹ ਕਹਿਣ ਦੇ ਵੀ ਅਜੇ ਨਹੀਂ। ਅੱਛਾ, ਆ ਗਈਆਂ ਰਿਪੋਰਟਾਂ? ਚਲੋ ਕੋਈ ਗੱਲ ਨਹੀਂ, ਮੈਂ ਇਦਾਂ ਕਰਦਾ, ਮੈਂ ਜਾ ਕੇ ਸ਼ਹਿਰੋਂ ਉਹਨਾਂ ਨੂੰ ਪੁੱਛ ਲੈਣਾ। ਤੇ ਕਿੱਦਾਂ ਥਾਣੇ ਤੇ ਨਹੀਂ ਦੱਸਣ ਦੀ ਲੋੜ ਹੈਗੀ? ਹਾਂ ਹਾਂ, ਚਲੋ ਕੋਈ ਗੱਲ ਨਹੀਂ। ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਹੋਣਾ ਜਾ ਕੇ ਹੈਂ। ਆ ਕੋਈ ਨਹੀਂ, ਤਿਆਰੀਆਂ, ਮੈਂ ਚੱਲ ਜਾਣਾ ਬਸ ਪਰਨਾ ਵਰ ਕੇ ਚੱਲ ਜਾਣਾ ਹੈ। ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ। ਆਹੋ ਚਲੋ ਇਹੋ ਹੀ ਗੱਲ ਵਾ ਵੀ ਕੋਈ ਬਦਲਾਅ ਨਾ ਕੀਤਾ ਹੋਵੇ ਉਹਨਾਂ ਨੇ। ਹੂੰ, ਠੀਕ ਹੈ, ਓਕੇ ਭਾਜੀ, ਓਕੇ। ਮੈਂ ਕਰਕੇ ਨਾ ਪਤਾ ਤੇ ਜੋ ਵੀ ਦੱਸਦੇ ਫਿਰ ਮੈਂ ਦੱਸਣਾ ਤੁਹਾਨੂੰ। ਠੀਕ ਹੈ ਭਾਜੀ, ਫਿਰ ਓਕੇ।
ਬੋਲਦੇ ਨੀ ਕਿਹਦਾ ਫੋਨ?
ਬਲਜੀਤ ਭਾਜੀ ਫੋਨ ਕਰਦੇ ਸੀ, ਕਹਿ ਸੀਗੇ ਵੀ ਰਿਪੋਰਟਾਂ ਪੋਸਟਮਾਰਟਮ ਦੀਆਂ ਜਿਹੜੀਆਂ ਅੱਜ ਮਿਲ ਜਾਣੀਆਂ ਵਾ।
ਅੱਛਾ।
ਕੱਲ ਮੈਂ ਗਿਆ ਸੀਗਾ ਤੇ ਕੱਲ ਉਹ ਕਹਿੰਦੇ ਵੀ ਜੇ ਆਈਆਂ ਨਹੀਂ।
ਅੱਛਾ।
ਤੇ ਅੱਜ ਕਿਤੇ ਡਾਕਟਰਾਂ ਨੇ ਫੋਨ ਕੀਤਾ ਹੋਣਾ ਉਹਨਾਂ ਨੂੰ ਤੇ ਕਹਿ ਦੇ ਵੀ ਆ ਕੇ ਲੈ ਜਾਓ। ਮੈਨੂੰ ਤਾਂ ਬਸ ਇਹ ਗੱਲ ਦਾ ਡਰ ਆ ਕਿ ਰਿਪੋਰਟਾਂ ਦੇ ਵਿੱਚ ਕੋਈ ਤਬਦੀਲੀ ਨਾ ਕਰਤੀ ਹੋਵੇ ਉਹਨਾਂ ਨੇ। ਬਾਕੀ ਬਲਜੀਤ ਭਾਜੀ ਕਹਿਣ ਦੇ ਕਿਤੇ ਤੂੰ ਫਿਕਰ ਨਾ ਕਰ, ਡਾਕਟਰਾਂ ਨਾਲ ਮੇਰੀ ਸਾਰੀ ਗੱਲਬਾਤ ਹੋਈ ਹੈ। ਕਹਿੰਦੇ ਵੀ ਜੋ ਅਸਲ ਸੱਚਾਈ ਹੈ ਨਾ ਉਹ ਸਾਹਮਣੇ ਆਊ, ਤੇ ਸੱਚਾਈ ਮੈਨੂੰ ਪਤਾ ਵਾ ਕੀ ਹੈ। ਕਸੂਰ ਸਾਰਾ ਉਹਦੀ ਸੱਸ ਦਾ, ਉਹਦੀ ਮਾਸੀ ਦਾ ਤੇ ਲਵਲੀ ਦੀ ਭੈਣ ਦਾ ਨਿਕਲਣਾ। ਮੈਨੂੰ ਸਿਰ ਤੇ ਬੰਨਣ ਵਾਸਤੇ ਦੋ ਕੁਛ ਤੇ ਮੈਂ ਹੋ ਗਿਆ ਵਾਂ, ਠੀਕ ਆ, ਲੇਟ ਨਾ ਕਰੀਏ।
ਅੱਛਾ। ਠੀਕ।
ਜਿਉਂ-ਜਿਉਂ ਟਾਈਮ ਨੇੜੇ ਆਉਂਦਿਆ ਨਾ ਟੈਨਸ਼ਨ ਵੱਧਦੀ ਜਾਂਦੀ ਹੈ। ਬਸ ਰੱਬ ਇੱਕੋ ਕਿਰਪਾ ਕਰੇ ਕਿ ਸਭ ਕੁਝ ਠੀਕ ਠਾਕ ਹੋਵੇ ਤੇ ਜੋ ਗਲਤ ਵਾ ਨਾ ਉਹਨੂੰ ਸਜ਼ਾ ਮਿਲੇ।
ਮੇਰਾ ਇਰਾਦਾ ਵਾ ਪੁਲਿਸ ਵਾਲੇ ਨੂੰ ਨਾ ਫੋਨ ਲਾ ਕੇ ਪੁੱਛਾਂ ਕਿ ਅੱਜ ਰਿਪੋਰਟ ਆਉਣੀ ਸੀ, ਆ ਗਈ ਆ ਕਿ ਨਹੀਂ ਆਈ, ਕੀ ਕਹਿੰਦਾ ਭਲਾ। ਚੁੱਕਣ ਹੀ ਨਹੀਂ ਡਿਆ ਫੋਨ, ਕੱਟਦਾ ਗਾੜੀਆਂ ਫੇਰ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਮੈਨੂੰ ਤੇ ਲੱਗਦਾ ਵਾ ਇਹ ਉਹਨਾਂ ਦੇ ਨਾਲ ਹੀ ਰਲ ਗਿਆ। ਅੱਗੇ ਤਾਂ ਮਾੜੀ ਜਿਹੀ ਮਿਸ ਕਾਲ ਜਾਂਦੀ ਤੇ ਫੋਨ ਚੁੱਕ ਲੈਂਦਾ ਸੀ। ਹੁਣ ਕੀ ਕਰਾਂ ਯਾਰ, ਰਿਪੋਰਟ ਵੀ ਅੱਜ ਆਉਣੀ ਆ ਕਹਿੰਦੇ, ਸਮਝ ਨਹੀਂ ਆਉਂਦੀ ਯਾਰ।
ਤੁਹਾਡਾ ਰੰਗ ਬੜਾ ਉੱਡਿਆ ਵਾ, ਕੀ ਗੱਲ ਹੋਈ ਆ? ਠੀਕ ਠਾਕ ਆ ਸਭ ਕੁਝ?
ਪਰ ਰਮਨ, ਰੰਗ ਕੀ ਉੱਡਣਾ ਵਾ।
ਹਾਂ।
ਅੱਜ ਰਿਪੋਰਟ ਆਉਣੀ ਸੀ।
ਆਹੋ।
ਥਾਣੇ। ਉਹਨੂੰ ਮੈਂ ਫੋਨ ਲਾਉਣ ਡਿਆ ਮੁਲਾਜ਼ਮ ਨੂੰ, ਉਹ ਫੋਨ ਨਹੀਂ ਚੁੱਕਣ ਡਿਆ।
ਫੋਨ ਨਹੀਂ ਚੁੱਕਣ ਡਿਆ? ਅੱਗੇ ਤਾਂ ਝੱਟ ਫੋਨ ਚੁੱਕ ਲੈਂਦਾ ਹੁੰਦਾ ਸੀ, ਅੱਜ ਕੀ ਹੋ ਗਿਆ ਉਹਨੂੰ?
ਮੈਨੂੰ ਤੇ ਲੱਗਦਾ ਵਾ ਉਧਰੋਂ ਪੈਸੇ ਚੁੱਕ ਗਿਆ ਉਹ।
ਤੁਹਾਨੂੰ ਮੈਂ ਕਿਹਾ ਸੀ ਨਾ, ਤੁਸੀਂ ਮੇਰੀ ਗੱਲ ਨਹੀਂ ਸੀ ਮੰਨਦੇ। ਮੈਨੂੰ ਇਹਨਾਂ ਦਾ ਸਾਰਾ ਪਤਾ ਵਾ, ਇਹ ਖਾਣ ਦੇ ਹੁੰਦੇ ਆ।
ਰਮਨ, ਮੈਨੂੰ ਤੇ ਇਹੀ ਦਲਾਸੇ ਬੜੇ ਦਿੰਦਾ ਸੀ ਵੀ ਭਾਜੀ ਤੁਹਾਡੇ ਤੋਂ ਬਗੈਰ ਕਿਤੇ ਅਸੀਂ ਉਧਰੋਂ ਇੱਕ ਰੁਪਈਆ ਨਹੀਂ ਲਿਆ ਤੇ ਤੁਸੀਂ ਸਾਡਾ ਸੇਵਾ ਪਾਣੀ ਕਰੀ ਜਾਓ ਤੇ ਕੋਈ ਗੱਲ ਹੀ ਨਹੀਂ।
ਉਹਨਾਂ ਨੇ ਸਾਡੇ ਤੋਂ ਜ਼ਿਆਦਾ ਦੇ ਦਿੱਤੇ ਹੋਣੇ ਆ, ਅਗਲਾ ਉੱਧਰ ਦੀ ਗੱਲ ਕਰਨ ਡਿਆ ਪਿਆ। ਚੱਲ ਫੋਨ ਤੇ ਚੁੱਕਦਾ, ਗੱਲਬਾਤ ਹੀ ਦੱਸਦਾ ਵੀ ਕੀ ਗਾੜੀ ਚੱਲਣ ਡਈ ਆ, ਸਾਨੂੰ ਪਤਾ ਲੱਗ ਜਾਂਦਾ।
ਓਏ ਆਹੋ, ਇਹ ਤਾਂ ਹੈ ਹੀ ਆ, ਪਰ ਹੁਣ ਦੋ ਵਾਰੀ ਮੈਂ ਲਾਇਆ, ਉਹਨੇ ਫੋਨ ਨਹੀਂ ਚੁੱਕਿਆ।
ਚੱਲ ਕੋਈ ਗੱਲ ਨਹੀਂ, ਹੁਣ ਆਪ ਹੀ ਉਹਦੇ ਘਰ ਜਾ ਕੇ ਮਿਲਿਓ ਉਹਨੂੰ ਵੀ ਗੱਲ ਤੇ ਦੱਸ, ਗੱਲ ਹੈ ਕੀ ਆ।
ਰਮਨ, ਆ ਡਾਕਟਰ ਦਾ ਫੋਨ ਆਉਣ ਡਿਆ ਈ ਓ, ਚੁੱਕਾਂ ਭਲਾ?
ਚੁੱਕੋ, ਕੀ ਆਂਦਾ ਵਾ।
ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਹਾਂਜੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਠੀਕ ਆ ਜੀ। ਬਰਖਲਾਫ? ਨਹੀਂ ਨਹੀਂ ਸਰ, ਇੱਦਾਂ ਨਹੀਂ ਹੋ ਸਕਦਾ। ਚਲੋ ਕੋਈ ਗੱਲ ਨਹੀਂ, ਮਿਲਦੇ ਆਣ ਕੇ ਫਿਰ ਤੁਹਾਨੂੰ ਬਾਅਦ 'ਚ ਕਰਦਾ ਗੱਲ। ਠੀਕ ਹੈ ਜੀ।
ਕੀ ਹੋਇਆ ਵਾ, ਕੀ ਕਹਿਣ ਡਿਆ ਵਾ?
ਰਿਪੋਰਟ ਸਾਡੇ ਬਰਖਲਾਫ ਆ ਗਈ ਓ।
ਇਹ ਤਾਂ ਮਰ ਜਾਣਾ, ਆਂਦਾ ਸੀ ਕੁਛ ਬਣ ਨਹੀਂ ਦੇਣਾ ਮੈਂ, ਪੈਸੇ ਦੇਈ ਜਾਓ। ਇੰਨੀ ਰਕਮ ਰੁਪਈਆਂ ਦੀ ਵੀ ਲੱਲੀ ਆ, ਹੁਣ ਫੇਰ ਅੰਤਰ ਸਾਡੇ ਬਰਖਲਾਫ ਹੋ ਗਿਆ ਕੰਮ।
ਰਮਨ, ਇਹ ਇਕੱਲਾ ਹੀ ਖਾ ਗਿਆ, ਇਹਨੇ ਗਾੜੀ ਦਿੱਤੇ ਨਹੀਂ ਆ ਪੈਸੇ। ਹੁਣ ਇਦਾਂ ਕਰ, ਟਾਈਮ ਹੈ ਨਹੀਂ ਬਹੁਤਾ, ਕੁੜੀ ਨੂੰ ਕਰ ਤਿਆਰ ਤੇ ਲੀੜਾ ਕੱਪੜਾ ਪੈਸਾ ਧੇਲਾ ਜੋ ਕੁਛ ਹੈਗਾ ਨਾ ਮਿੰਟੋ ਮਿੰਟੀ ਕੱਢ ਲਾ ਤੇ ਚੱਲੀਏ ਇੱਥੋਂ, ਨਿਕਲ ਚੱਲੀਏ।
ਹਾਏ, ਕਿਹੜੇ ਖੂਹ ਚ ਪਵਾਂਗੇ ਹੁਣ?
ਰਮਨ, ਜਗ੍ਹਾ ਮੈਂ ਸੋਚੀ ਆ, ਤੂੰ ਇਦਾਂ ਕਰ, ਜੋ ਕੁਛ ਹੈਗਾ ਨਾ ਘਰ, ਜਿੰਨੇ ਪੈਸਾ ਧੇਲਾ ਲੀੜਾ ਕੱਪੜਾ ਲੈ ਲਾ ਤੇ ਨਿਕਲ ਚੱਲੀਏ।
ਐਦਾਂ ਹੀ ਕਰੀ ਜਾਣ ਡੇ ਜੇ, ਕੁੜੀ ਨੂੰ ਲੈ ਕੇ ਕਿੱਥੇ ਜਾਣਾ ਵਾ? ਕੋਈ ਥਾਂ ਟਿਕਾਣਾ ਦੱਸੋਗੇ ਤੇ ਫੇਰ ਹੀ ਆ ਨਾ। ਪੈਸਾ ਧੇਲਾ ਲੱਲਾ, ਸੋਨਾ ਲੱਲਾ, ਸੋਨਾ ਇਦਾਂ ਖੜ ਕੇ ਕਿੱਥੇ ਰੱਖਣਾ ਵਾ? ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਬਹਿ ਜੇ ਬੇੜਾ ਪੁਲਿਸ ਵਾਲੇ ਦਾ, ਨਖੱਤਾ ਖਾਈ ਗਿਆ ਪੈਸੇ ਸਾਡੇ ਕੋਲ ਲੈ ਲੈ ਕੇ। ਇਹਨਾਂ ਨਹੀਂ ਪਤਾ ਵੀ ਜੇ ਉਹਨਾਂ ਕੋਲ ਲਏ ਤਾਂ ਉਹਨਾਂ ਦਾ ਕੁਛ ਸਵਾਰ ਗਿਆ। ਉਹ ਤੁਹਾਨੂੰ ਨਾ ਝੂਠੇ ਦਲਾਸੇ ਹੀ ਦੇਈ ਗਿਆ ਵਾ, ਭਾਜੀ ਫਿਕਰ ਨਾ ਕਰੋ, ਭਾਜੀ ਫਿਕਰ ਨਾ ਕਰੋ। ਇਹਦੇ ਖਾਣ ਦੇ ਕੁੱਤੇ ਹੁੰਦੇ ਆ, ਜਿੱਧਰੋਂ ਜ਼ਿਆਦਾ ਮਿਲ ਗਿਆ ਉਧਰ ਵੱਲਦੇ ਹੋ ਗਏ ਆ। ਤੁਹਾਡੀਆਂ ਅੱਖਾਂ ਸਾਹਮਣੇ ਹੋਇਆ। ਬੜਾ ਤੁਹਾਨੂੰ ਮੈਂ ਵਰਜਿਆ ਸੀ ਵੀ ਉਹਨੂੰ ਪੁੱਛ ਲਓ, ਪੁੱਛ ਲਓ, ਕਿਸੇ ਵਕੀਲ ਦਾ ਪਤਾ ਕਰ ਲਓ, ਪਰ ਤੁਸੀਂ ਨਾ ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਚੱਲ ਕੋਈ ਗੱਲ ਨਹੀਂ, ਪਾਉਂਦੀ ਹੁਣ ਕੱਪੜੇ, ਉਹ ਤਾਂ ਕਿਸੇ ਨਾ ਕਿਸੇ ਖੂਹ 'ਚ ਪੈਣਾ ਹੀ ਪੈਣਾ ਹੁਣ।
ਰਮਨ, ਹੁਣ ਬਹੁਤੀਆਂ ਗੱਲਾਂ ਕਰਨ ਦਾ ਨਹੀਂ ਆ ਟਾਈਮ, ਇਦਾਂ ਕਰ, ਮੈਂ ਸੋਨਾ ਸਾਨਾ ਸਾਂਭ ਲੈਣਾ ਵਾ ਤੇ ਤੂੰ ਲੀੜਾ ਕੱਪੜਾ ਜੋ ਕੁਛ ਹੈਗਾ ਨਾ ਪਾ ਬੈਗ 'ਚ ਤੇ ਨਿਕਲ ਚੱਲੀਏ। ਕੁੜੀ ਨੂੰ ਵੀ ਠਾਲ, ਉਹ ਸੁੱਤੀ ਆ।
ਚਲੋ ਗਾ, ਆ ਸਿਆਪਾ ਨਵਾਂ ਹੀ ਪੈ ਗਿਆ ਵਾ।
ਮੈਨੂੰ ਤਾਂ ਯਾਰ ਉਹਦੀ ਸਮਝ ਨਹੀਂ ਆਈ ਪੁਲਿਸ ਮੁਲਾਜ਼ਮ ਦੀ, ਪੈਸੇ ਵੀ ਇੰਨੇ ਲੈ ਗਿਆ, ਤੁਸੀਂ ਫਿਕਰ ਨਾ ਕਰੋ ਰਿਪੋਰਟ ਤੁਹਾਡੇ ਹੱਕ 'ਚ ਆਊਗੀ। ਉਹ ਸਾਰਾ ਹੀ ਕੰਮ ਹੀ ਉਲਟ ਹੋ ਗਿਆ, ਇਹਨੇ ਗਾੜੀ ਪੈਸੇ ਦਿੱਤੇ ਨਹੀਂ ਆ, ਮੇਰੇ ਹਿਸਾਬ ਨਾਲ ਸਾਰੇ ਹੀ ਖਾ ਗਿਆ ਇਹ।
ਬੋਲਦੇ ਨਹੀਂ, ਬੰਨ ਲਿਆ ਪਰਨਾ?
ਹਾਂ, ਬਸ ਹੋਏਗੀ ਤੇਰੀ।
ਮੈਂ ਕਹਿੰਦੀ ਆ ਵੀ ਜਿਹੜੇ ਕੰਮ ਤੁਸੀਂ ਚੱਲੇ ਜੇ ਨਾ, ਰੱਬ ਦਾ ਨਾਂ ਲੈ ਕੇ ਜਾਇਓ, ਉਹ ਕੰਮ ਠੀਕ ਠਾਕ ਹੋ ਜੇ। ਉਹ ਨਾ ਹੋਵੇ ਇੰਨਾ ਕੁਝ ਕਰ ਲਿਆ ਵਾ ਤੇ ਹੁਣ ਸਾਡੇ ਹੱਥ ਕੁਛ ਨਾ ਆਵੇ।
ਟੈਨਸ਼ਨ ਤੇ ਜੋਤ ਮੈਨੂੰ ਵੀ ਇਹੋ ਗੱਲ ਦੀ ਹੈ ਵੀ ਕਿਤੇ ਇਹ ਨਾ ਹੋਵੇ ਵੀ ਸੱਚਾਈ ਦੇ ਉੱਤੇ ਝੂਠ ਦੀ ਜਿੱਤ ਹੋ ਜੇ, ਜਿਹੜੇ ਉਹਨਾਂ ਨੇ ਪੁਲਿਸ ਨੂੰ ਪੈਸੇ ਦਿੱਤੇ ਆ ਕਿਤੇ ਉਹ ਆਪਣਾ ਅਸਰ ਨਾ ਕਰ ਜਾਣ। ਪਰ ਚਲੋ ਕੋਈ ਗੱਲ ਨਹੀਂ, ਬਲਜੀਤ ਭਾਜੀ ਵੀ ਕਹਿੰਦੇ ਸੀ ਕਹਿੰਦੇ ਸੀ ਵੀ ਤੂੰ ਫਿਕਰ ਨਾ ਕਰ, ਗੱਲਬਾਤ ਮੈਂ ਸਾਰਿਆਂ ਨਾਲ ਕੀਤੀ ਆ, ਪੂਰੀ ਸਜ਼ਾ ਵੀ ਮਿਲੇਗੀ ਇਹਨਾਂ ਨੂੰ। ਚਲੋ ਮਹਾਰਾਜ ਅੱਗੇ ਇਹੋ ਅਰਦਾਸ ਆ ਵੀ ਸਭ ਕੁਝ ਠੀਕ ਠਾਕ ਹੋਵੇ। ਪਹਿਲਾਂ ਤਾਂ ਜਿਹੜੀਆਂ ਸਾਡੇ ਕੋਲ ਗਲਤੀਆਂ ਹੋ ਗਈਆਂ ਹੋ ਗਈਆਂ, ਤੇ ਚਲੋ ਹੁਣ ਹੀ ਆਪਾਂ ਆਪਣੀ ਕੁੜੀ ਨੂੰ ਇਨਸਾਫ ਦਵਾ ਦਈਏ।
ਕੋਈ ਗੱਲ ਨਹੀਂ, ਜੇ ਬਲਜੀਤ ਭਾਜੀ ਨੇ ਕਿਹਾ ਵਾ ਨਾ ਫਿਰ ਸਾਰਾ ਕੁਝ ਠੀਕ ਹੀ ਹੋਣਾ ਵਾ। ਤੇ ਬਾਕੀ ਤੁਸੀਂ ਰਿਪੋਰਟਾਂ ਲੈ ਕੇ ਘਰ ਆਉਣਾ ਵਾ ਕਿ ਜਾਂ ਪੁਲਿਸ ਨੂੰ ਦੇਣੀਆਂ?
ਨਹੀਂ ਨਹੀਂ, ਘਰ ਨਹੀਂ ਗਾ ਆਉਣਾ ਮੈਂ ਮੈਂ ਸਿਰਫ ਰਿਪੋਰਟਾਂ ਵੇਖ ਕੇ ਆਉਣੀਆਂ, ਡਾਕਟਰਾਂ ਨੂੰ ਪੁੱਛਣਾ ਵਾ ਵੀ ਰਿਪੋਰਟਾਂ 'ਚ ਆਇਆ ਕੀ ਆ।
ਠੀਕ ਆ।
ਰਿਪੋਰਟਾਂ ਉਹਨਾਂ ਨੇ ਪੁਲਿਸ ਨੂੰ ਦੇਣੀਆਂ ਵਾ।
ਅੱਛਾ।
ਤੇ ਜਿਹੜਾ ਮੁਲਾਜ਼ਮ ਬਲਜੀਤ ਭਾਜੀ ਨੇ ਮੈਨੂੰ ਦੱਸਿਆ ਸੀ ਨਾ ਵੀ ਉਹਦੇ ਨਾਲ ਗੱਲਬਾਤ ਕਰ ਲਈ, ਉਹਨੂੰ ਦੱਸ ਕੇ ਆਉਣਾ।
ਹਾਂਜੀ। ਠੀਕ ਆ।
ਉਹਨੂੰ ਵੀ ਮਿਲਣਾ ਵਾ। ਉਹ ਕਹਿੰਦਾ ਸੀ ਵੀ ਮੈਨੂੰ ਦੱਸ ਦਿਓ ਪਹਿਲਾਂ ਹੀ ਵੀ ਕਿਤੇ ਇਹ ਨਾ ਹੋਵੇ ਵੀ ਰਿਪੋਰਟਾਂ ਡਾਕਟਰ ਕੋਈ ਹੋਰ ਦੇਣ ਤੇ ਇਹ ਵਿੱਚੋਂ ਮੁੜ ਕੇ ਜਿਹੜੇ ਬੰਦੇ ਇਹਨਾਂ ਦੇ ਨੇ ਉਹ ਚੇਂਜ ਕਰ ਦੇਣ, ਕਿਉਂਕਿ ਪੁਲਿਸ ਨੂੰ ਵੀ ਪਤਾ ਹੁੰਦਾ ਵਾ ਵੀ ਕਿਹੜੇ ਬੰਦੇ ਸਾਡੇ ਵੱਲ ਦੇ ਤੇ ਕਿਹੜੇ ਦੂਜੇ ਨਾਲ ਰਲ ਗਏ।
ਮੈਂ ਤੇ ਸਗੋਂ ਮੈਂ ਤੇ ਕਹਿੰਦੀ ਆ ਵੀ ਤੁਸੀਂ ਉਹਨਾਂ ਨਾਲ ਗੱਲ ਕਰ ਲਿਓ ਵੀ ਜੇ ਉਹਨਾਂ ਪੈਸਾ ਧੇਲਾ ਦਿੱਤਾ ਵਾ, ਜੇ ਸਾਡੇ ਵੱਲੋਂ ਵੀ ਕੋਈ ਲੋੜ ਵਾ, ਜਿੱਥੇ ਇੰਨਾ ਖਰਚਾ ਕੀਤਾ ਵਾ ਉੱਥੇ ਥੋੜੇ ਬਹੁਤੇ ਉਹਨਾਂ ਨੂੰ ਦਿੱਤਿਆਂ ਕੀ ਹੁੰਦਾ।
ਇਹ ਮੈਂ ਗੱਲ ਕੀਤੀ ਸੀ ਉਹਨਾਂ ਨਾਲ, ਪਰ ਉਹ ਕਹਿੰਦੇ ਸੀ ਵੀ ਮੈਨੂੰ ਪੈਸੇ ਦੀ ਲੋੜ ਨਹੀਂ ਗੀ ਤੇ ਨਾ ਹੀ ਮੈਂ ਲੈਣੇ ਆ। ਨਾਲੇ ਉਹ ਬਲਜੀਤ ਭਾਜੀ ਦੇ ਫਿਰ ਵਾਕਬ ਆ ਨਾ, ਉਹਦੇ ਕਰਕੇ ਥੋੜ੍ਹਾ ਲਿਹਾਜ਼ ਕਰਦੇ ਆ।
ਹੂੰ ਹੂੰ। ਚਲੋ ਇਹ ਤਾਂ ਆਪਣੀ ਆਪਣੀ ਸੋਚ ਆ ਨਾ। ਬਾਕੀ ਇਹ ਆ ਵੀ ਵਾਹਿਗੁਰੂ ਸਾਰਾ ਕੁਝ ਠੀਕ ਠਾਕ ਕਰਨ, ਜਿਹੜੇ ਵੀ ਕੰਮ ਤੁਸੀਂ ਚੱਲੇ ਜੇ ਨਾ ਉਹ ਬਸ ਵਧੀਆ ਵਧੀਆ ਹੋ ਜੇ, ਕਿਉਂਕਿ ਬਾਕੀ ਪ੍ਰੂਫ ਤੇ ਸਾਡੇ ਕੋਲ ਹੀ ਆ। ਜੇ ਰਿਪੋਰਟ ਸਹੀ ਆ ਗਈ ਨਾ ਤੇ ਫਿਰ ਸਾਰਾ ਕੰਮ ਠੀਕ ਹੋ ਜਾਣਾ ਵਾ।
ਹੂੰ
ਇਹ ਨਾ ਹੋਵੇ ਵੀ ਮੌਕਾ ਸਾਡੇ ਹੱਥੋਂ ਨਿਕਲ ਜੇ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ ਤੇ ਤੁਸੀਂ ਨਾ ਮੰਮੀ ਦਾ ਖਿਆਲ ਰੱਖਿਓ, ਠੀਕ ਆ? ਉਹਨਾਂ ਨੂੰ ਦੱਸਿਓ ਨਾ ਅਜੇ ਵੀ ਮੈਂ ਕਿੱਥੇ ਗਿਆ ਤੇ ਕਿੱਥੇ ਨਹੀਂ।
ਹੂੰ ਹੂੰ।
ਉੱਦਾਂ ਕਹਿ ਦੇ ਵੀ ਸ਼ਹਿਰ ਕੰਮ ਗਏ ਕੋਈ, ਤੇ ਮੈਂ ਹੋ ਕੇ ਆ ਗਿਆ, ਤੁਸੀਂ ਮੰਮੀ ਲਾਗੇ ਚਲੋ।
ਠੀਕ ਹੈ, ਠੀਕ ਹੈ। ਕੋਈ ਨਹੀਂ, ਤੁਸੀਂ ਹੋ ਆਓ।
ਚੱਲੀਏ ਰਮਨ?
ਆਹੋ, ਸੋਨਾ ਸਾਨਾ ਤੇ ਮੈਂ ਸਾਰਾ ਪਾ ਲਿਆ ਵਾ, ਤੇ ਪੈਸਾ ਧੇਲਾ ਪਾ ਲਿਆ ਤੁਸੀਂ?
ਅੱਛਾ, ਮੈਂ ਸਭ ਕੁਝ ਪਾ ਲਿਆ।
ਕਾਗਜ਼ ਪੱਤਰ ਆਪਣੇ ਪਾ ਲੈਣੇ, ਪਤਾ ਨਹੀਂ ਵੀ ਕਿੰਨਾ ਚਿਰ ਸਾਨੂੰ ਘਰੋਂ ਬਾਹਰ ਰਹਿਣਾ ਪੈਣਾ ਵਾ।
ਉਹ ਪਾ ਲਿਆ ਮੈਂ ਸਭ ਕੁਛ।
ਮੰਮੀ, ਘਰ ਛੱਡ ਕੇ ਜਾਣ ਨੂੰ ਜੀਅ ਨਹੀਂ ਕਰਨ ਡਿਆ।
ਨਹੀਂ ਜੀ ਕਰਨ ਡਿਆ ਤੇ ਰਹਿ ਫਿਰ ਇੱਥੇ। ਤੂੰ ਤਾਂ ਸਾਨੂੰ ਛੱਡ ਕੇ ਚਲ ਗਈ ਹੈ ਨਾ, ਹੁਣ ਤੇਰਾ ਜੀ ਨਹੀਂ ਕਰਨ ਡਿਆ। ਚੁੱਪ ਕਰਕੇ ਫੜ ਤਾਂ ਬਹਿ ਗੱਡੀ ਦੇ ਵਿੱਚ।
ਛੇਤੀ ਕਰੋ, ਗੱਲਾਂ ਕਰਨ ਦਾ ਟਾਈਮ ਨਹੀਂ ਆ ਹੁਣ। ਛੇਤੀ ਕਰੋ, ਰੱਖੋ ਸਮਾਨ। ਆ ਵੀ ਸੰਦੀਪ ਰੱਖ ਮਗਰ ਕਿੱਟ। ਚਲੋ ਬੈਠੋ।
ਬੋਲਦੇ ਨਹੀਂ। ਮੈਂ ਤੁਹਾਨੂੰ ਕਦੋਂ ਦਾ ਫੋਨ ਲਾਉਣ ਡਈ ਤੇ ਫੋਨ ਨਹੀਂ ਚੁੱਕਣ ਦੇ, ਤੇ ਰੋਣ ਕਿਹੜੀ ਗੱਲੋਂ ਡਏ ਜੀ? ਘਰ ਵੀ ਨਹੀਂ ਆਏ, ਦੱਸੋ ਗੱਲ ਕੀ ਹੋਈ ਆ? ਬੋਲਦੇ ਨਹੀਂ, ਬੋਲਦੇ ਨਹੀਂ ਆ। ਨਾ ਤੁਸੀਂ ਘਰ ਆਏ ਜੇ, ਨਾ ਮੇਰਾ ਫੋਨ ਚੁੱਕਣ ਡੇ ਜੇ, ਗੱਲ ਕੀ ਹੋਈ ਆ? ਰਿਪੋਰਟਾਂ ਠੀਕ ਠਾਕ ਆ ਗਈਆਂ ਵਾ? ਦੱਸੋ ਕੁਝ ਤੇ ਬੋਲੋ।
ਜਦੋਂ ਮੈਂ ਤੈਨੂੰ ਕੀ ਦੱਸਾਂ, ਦੱਸਣ ਜੋਗਾ ਮੇਰੇ ਕੋਲ ਕੁੱਖ ਨਹੀਂ ਬਚਿਆ। ਜਿੱਡਾ ਵੱਡਾ ਪਾਪ ਉਹਨਾਂ ਨੇ ਕਮਾਇਆ ਨਾ ਸਾਰਿਆਂ ਨੇ, ਇਹਨਾਂ ਨੂੰ ਵੇਖੀ ਸਹੀ, ਪਾਪੀਆਂ ਦਾ ਮੈਂ ਖਹਿੜਾ ਨਹੀਂ ਛੱਡਦਾ, ਸਜ਼ਾ ਜ਼ਰੂਰ ਦਵਾ ਕੇ ਹਟੂੰਗਾ। ਡਾਕਟਰ ਕੋਲ ਗਿਆ ਹਾਂ ਮੈਂ, ਕਹਿੰਦੇ ਵੀ ਇਹਨਾਂ ਨੇ ਜ਼ਬਰਦਸਤੀ ਕਰਕੇ ਨਾ ਕੁੜੀ ਨਾਲ ਤੇ ਫੇਰ ਦਵਾਈ ਦਿੱਤੀ ਆ।
ਇਹ ਗੱਲ ਦਾ ਤੇ ਤੁਹਾਨੂੰ ਪਤਾ ਹੀ ਸੀਗਾ ਵੀ ਉਹਨਾਂ ਨੇ ਕੁੜੀ ਨਾਲ ਜ਼ਬਰਦਸਤੀ ਕੀਤੀ ਆ। ਕੋਈ ਗੱਲ ਨਹੀਂ, ਤੁਸੀਂ ਇੰਨਾ ਫਿਕਰ ਕਿਉਂ ਡੇ ਜੇ ਕਰਨ? ਉਹਨਾਂ ਪਾਪੀਆਂ ਨੂੰ ਸਜ਼ਾ ਮਿਲ ਕੇ ਰਹਿਣੀ ਆ। ਜੇ ਕਾਨੂੰਨ ਨਾ ਨਾ ਦਵਾ ਸਕਿਆ, ਰੱਬ ਤੇ ਵੇਖਣ ਹੀ ਡਿਆ ਵਾ। ਤੁਸੀਂ ਏਦਾਂ ਮਨ ਕਿਉਂ ਡੇ ਜੇ ਭਰਨ? ਅੱਜ ਇੱਕਦਮ ਹੀ ਇੰਨਾ ਮਨ ਭਰ ਲਿਆ ਵਾ। ਹੋਰ ਵੀ ਕੋਈ ਗੱਲ ਆ ਕਿ ਜਾਂ ਇਹੋ ਹੀ ਗੱਲ ਆ?
ਜੋਤ, ਗੱਲ ਮੈਂ ਤੁਹਾਨੂੰ ਕੀ ਦੱਸਾਂ, ਉਹਨਾਂ ਇੰਨਾ ਮਾੜਾ ਕੰਮ ਕੀਤਾ ਨਾ ਕੁੜੀ ਨਾਲ, ਜ਼ਬਰਦਸਤੀ ਕੀਤੀ, ਉਹਦੇ ਮੂੰਹ 'ਚ ਜ਼ਹਿਰ ਪਾਇਆ। ਸਭ ਤੋਂ ਵੱਡਾ ਮਾੜਾ ਕੰਮ ਉਹਨਾਂ ਨੇ ਕੀਤਾ ਇੱਕ। ਮੈਂ ਜਦੋਂ ਰਿਪੋਰਟਾਂ ਨੂੰ ਪਤਾ ਕੀਤਾ ਨਾ, ਤੇ ਡਾਕਟਰ ਮੈਨੂੰ ਕਹਿਣ ਡਿਆ ਸੀਗਾ।
ਹੂੰ ਹੂੰ
ਸੱਚੀ ਅੱਜ ਤੇ ਨਾ ਮੈਂ ਇੰਨੀ ਖੁਸ਼ ਵਾਂ ਨਾ ਕਿ ਵਾਹਿਗੁਰੂ ਨੇ ਮੇਰੀ ਸੁਣ ਲਈ ਆ। ਜਦੋਂ ਇਹ ਗੱਲ ਸਾਰੇ ਪਰਿਵਾਰ ਨੂੰ ਪਤਾ ਲੱਗੀ ਤੇ ਕਿੰਨੇ ਖੁਸ਼ ਹੋਣਗੇ ਨਾ। ਸੱਚੀ ਜਦੋਂ ਵੀਰ ਜੀ ਹੁਣਾਂ ਨੂੰ ਦੱਸਿਆ ਕਿ ਤੁਸੀਂ ਮਾਮਾ ਜੀ ਬਣਨ ਵਾਲੇ ਹੋ ਤੇ ਕਿੰਨਾ ਵਧੀਆ ਲੱਗੂਗਾ ਨਾ, ਤੇ ਮੰਮੀ ਵੀ ਕਿੰਨੇ ਖੁਸ਼ ਹੋਣਗੇ ਕਿ ਮੈਂ ਨਾਨੀ ਬਣ ਜਾਣਾ ਆ। ਸੱਚੀ ਉਹ ਦਿਨ ਹੁਣ ਕਦੋਂ ਆਉਣਾ ਆ ਤੇ ਕਿੰਨਾ ਵਧੀਆ ਲੱਗੂਗਾ ਨਾ ਜਦੋਂ ਨਿੱਕਾ ਜਿਹਾ ਨਿਆਣਾ ਸਾਡੇ ਘਰ ਆਊਗਾ। ਨਾਲੇ ਕੀ ਪਤਾ ਨਿੱਕਾ ਜਿਹਾ ਨਿਆਣਾ ਆਉਣ ਦੇ ਨਾਲ ਇਹ ਘਰ ਦੇ ਵਿੱਚ ਨਾ ਮੇਰੀ ਇੱਜ਼ਤ ਵੱਧ ਜੂਗੀ, ਨਾਲੇ ਨਾ ਇਹ ਵੀ ਸਾਰੇ ਜਣੇ ਖੁਸ਼ ਹੋ ਜਾਣਗੇ।
ਹੈਂ, ਐਡਾ ਮਾੜਾ ਕੰਮ ਕੀਤਾ ਇਹਨਾਂ ਨੇ?
ਜੋਤ, ਕਿੰਨਾ ਖੁਸ਼ ਹੋਣਾ ਸੀ ਸਾਰਿਆਂ ਨੇ, ਮੰਮੀ ਨੇ ਕਿੰਨਾ ਖੁਸ਼ ਹੋਣਾ ਸੀ, ਰੁਪਿੰਦਰ ਆਪ ਕਿੰਨੀ ਖੁਸ਼ ਹੋਣੀ ਹੈ। ਮੈਨੂੰ ਵੀ ਕਿਸੇ ਨੇ ਮਾਮਾ ਕਹਿਣਾ ਸੀ। ਸਾਰੀਆਂ ਉਮੀਦਾਂ ਤੇ ਪਾਣੀ ਫੇਰਤਾ। ਪਰ ਇੰਨਾ ਮਾੜਾ ਕੰਮ ਇਹਨਾਂ ਨੇ ਕੀਤਾ ਨਾ, ਇਹਨਾਂ ਦਾ ਖਹਿੜਾ ਨਹੀਂ ਹੁਣ ਛੱਡਣਾ, ਜੋ ਮਰਜ਼ੀ ਹੋ ਜੇ। ਸਭ ਤੋਂ ਵੱਧ ਕਸੂਰ ਜਿਹੜਾ ਨਾ ਉਹ ਲਵਲੀ ਦਾ ਵਾ। ਬੰਦਾ ਪੁੱਛੇ ਵੀ ਜੇ ਤੂੰ ਆਪਣੇ ਘਰਦਿਆਂ ਨੂੰ ਡੱਕੇਗਾ ਤੇ ਕੀ ਗੱਲ ਉਹ ਡੱਕੇ ਨਹੀਂ ਜਾ ਸਕਦੇ? ਤੂੰ ਫੌਜੀ ਆ, ਆਪਣੀ ਕਮਾਈ ਕਰਨਾ, ਤੂੰ ਘੱਟੋ ਘੱਟ ਉਹਨਾਂ ਨੂੰ ਡੱਕ, ਉਹਨਾਂ ਨੂੰ ਕਹਿ ਵੀ ਮੈਂ ਨਹੀਂ ਇਹ ਗਲਤ ਕੰਮ ਕਰਨਾ। ਪਰ ਜਿੰਨਾ ਕਸੂਰ ਉਹਨਾਂ ਤਿੰਨਾਂ ਦਾ ਨਾ, ਓਨਾ ਹੀ ਲਵਲੀ ਦਾ ਤੇ ਓਨਾ ਹੀ ਰੁਪਿੰਦਰ ਦੇ ਸਹੁਰੇ ਦਾ। ਇਹਨਾਂ ਚੋਂ ਕੋਈ ਵੀ ਨਹੀਂਗਾ ਘੱਟ ਤੇ ਖਹਿੜਾ ਇਹਨਾਂ ਪੰਜਾਂ ਦਾ ਨਹੀਂਗਾ ਛੱਡਣਾ, ਜੋ ਮਰਜ਼ੀ ਹੋ ਜੇ। ਜੋਤ, ਇਹਨਾਂ ਇੱਕ ਕਤਲ ਨਹੀਂ ਕੀਤਾ, ਇਹਨਾਂ ਦੋ ਕਤਲ ਕੀਤੇ ਆ। ਰੁਪਿੰਦਰ ਦੀ ਕੁੱਖ ਜਿਹੜਾ ਬੱਚਾ ਸੀਗਾ, ਉਹਦਾ ਪਾਪ ਇਹਨਾਂ ਨੂੰ ਕਿੰਨਾ ਲੱਗਣਾ ਵਾ ਇਹਨਾਂ ਨੂੰ ਪਤਾ ਨਹੀਂਗਾ।
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਮਾਸਾ ਤਰਸ ਨਾ ਆਇਆ ਹੋਊਗਾ ਐਡਾ ਵੱਡਾ ਕੰਮ ਕਰਨ ਲੱਗਿਆ। ਇੱਕ ਵਾਰੀ ਰੁਪਿੰਦਰ ਵੱਲੋਂ ਨਹੀਂ ਤੇ ਉਹ ਬੱਚੇ ਵੱਲੋਂ ਹੀ ਸੋਚ ਲੈਂਦੇ ਜਿਹੜਾ ਅਜੇ ਇਹ ਦੁਨੀਆ ਦੇ ਵਿੱਚ ਆਇਆ ਨਹੀਂ। ਕਿੱਡੇ ਪਾਪੀ ਲੋਕ ਵਾ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ। ਘਰ ਨਿਆਣਾ ਆਉਣਾ ਹੋਵੇ ਨਾ ਕਿਤੇ ਚਾਅ ਚੜ ਜਾਂਦਾ ਵਾ, ਤੇ ਇਹਨਾਂ ਨੇ ਉਹਨੂੰ ਦੁਨੀਆ ਤੇ ਆਉਣ ਤੋਂ ਪਹਿਲਾਂ ਹੀ ਮਾਰ ਦਿੱਤਾ।
ਇਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂਗਾ। ਜੋਤ, ਅੱਜ ਇੱਕ ਗੱਲ ਦੀ ਮੈਂ ਸਹੁੰ ਖਾਨਾ ਵਾਂ, ਪੁਲਿਸ ਭਾਵੇਂ ਸਜ਼ਾ ਦਵੇ ਨਾ ਦਵੇ, ਪਰ ਰੁਪਿੰਦਰ ਦੀ ਸੱਸ ਨੂੰ ਤੇ ਲਵਲੀ ਨੂੰ ਮੈਂ ਨਹੀਂ ਛੱਡਣਾ, ਹੁਣ ਜੋ ਮਰਜ਼ੀ ਹੋ ਜੇ।
ਹਾਂ ਹਾਂ ਠੀਕ ਹੈ। ਕੰਮ ਕਾਰ ਠੀਕ ਵਾ ਨਾ? ਅੱਛਾ ਅੱਛਾ। ਤੇ ਕਦੋਂ ਹੁਣ ਜੋਬ 'ਤੇ ਆ? ਮੈਂ ਤੈਨੂੰ ਕਹਿਣਾ ਸੀਗਾ ਵੀ ਟਿਕਟਾਂ ਕਰਵਾ ਦੇਣੀਆਂ ਸੀ, ਕਰਵਾਈਆਂ ਨਹੀਂ ਅਜੇ? ਚੱਲ ਜੇ ਥੋੜ੍ਹੀ ਮਹਿੰਗੀ ਵੀ ਮਿਲਦੀ ਆ ਨਾ, ਉਹ ਕਰਵਾ ਦੀ। ਉਹ ਤਰਨ ਸਮਝੀਦਾ ਹੀ ਦਾ, ਇੱਥੇ ਜਿਹੜੀ ਹੈ ਨਾ ਸਿਚੁਏਸ਼ਨ ਨਹੀਂ ਗੀ ਠੀਕ, ਮਾਹੌਲ ਥੋੜ੍ਹਾ ਜਿਹਾ ਗਰਮ ਵਾ, ਤੇ ਮੇਰਾ ਇਰਾਦਾ ਮਾਂ ਤੇਰੀ ਨੂੰ ਘਲਾ ਦਈਏ। ਚੱਲ ਠੀਕ ਆ, ਕਰਵਾ ਕੇ ਨਾ ਚੱਲ ਦੱਸ ਦੀ ਦੱਸ ਦੀ। ਚੱਲ ਠੀਕ ਆ, ਕੱਲ੍ਹ ਨੂੰ ਕਰਵਾ ਦੀ, ਦੋ ਚਾਰ ਦਿਨ ਦੇ ਵਿੱਚ ਹੋ ਜੂਗੀ ਤੇਰੀ। ਠੀਕ ਆ ਠੀਕ ਆ, ਚਲੋ ਠੀਕ, ਓਕੇ ਓਕੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ
ਕਿਹਦਾ ਆਉਣ ਡਿਆ ਫੋਨ?
ਉਹ ਤਰਨ ਨਾਲ ਹੋਣ ਡਈ ਸੀ ਗੱਲ।
ਹਾਂਜੀ।
ਉਹ ਮੈਂ ਉਹਨੂੰ ਕਹਿਣ ਡਿਆ ਹਾਂ, ਮੈਂ ਵੀ ਟਿਕਟਾਂ ਕਰਾਈਆਂ ਨਹੀਂ ਗੀਆਂ, ਤੇ ਕਹਿੰਦਾ ਸੀ ਮਹਿੰਗੀਆਂ ਮਿਲਣ ਡੀਆਂ। ਉਹ ਮੈਂ ਉਹਨੂੰ ਆਖਿਆ ਕੁਛ ਨਹੀਂ ਹੁੰਦਾ, ਥੋੜ੍ਹੀ ਬਹੁਤੀ ਜੇ ਮਹਿੰਗੀ ਵੀ ਹੋਊਗੀ ਨਾ ਤਾਂ ਵੀ ਕਰਵਾ ਦੇ। ਤੇ ਮੈਂ ਕਿਹਾ ਇੱਥੇ ਮਾਹੌਲ ਨਹੀਂ ਗਾ ਠੀਕ, ਤੇ ਪਤਾ ਨਹੀਂ ਹੁੰਦਾ ਕਿਸੇ ਦਾ ਕਿ ਉਹਨਾਂ ਨੇ ਕੀ ਕਰਨਾ, ਕਿਹੜੀ ਕਿਹੜੀ ਕਾਰਵਾਈ ਕਰਨੀ।
ਤੇ ਮੈਂ ਕਿਹਾ ਗਾਂਹ ਦੋ ਚਾਰ ਦਿਨ ਚ ਕਰਾ ਦਿਓ।
ਚਲੋ ਚੰਗੀ ਗੱਲ ਹੀ ਆ, ਕਰਾ ਦੇ ਟਿਕਟ, ਮੈਂ ਵੀ ਜਾਵਾਂ ਉੱਥੇ ਇਹਨਾਂ ਦੇ ਕੋਲ, ਘੱਟੋ ਘੱਟ ਪਿੱਛੇ ਡਰ ਤਾਂ ਖਤਮ ਹੋਵੇ। ਦੱਸਿਆ ਤਾਂ ਹੈਗਾ ਇਹਨਾਂ ਨੂੰ ਵੀ ਅਸੀਂ ਜਾਣਾ ਆ, ਕੰਮ ਆ ਜ਼ਰੂਰੀ। ਆ ਫੇਰ ਫੋਨ ਕਰਨ ਡਈ ਅੱਜ, ਕੀ ਕਰਾਂ ਮੈਂ ਵੀ ਇਹਨੂੰ, ਮੈਨੂੰ ਤਾਂ ਆਪ ਕੋਈ ਸਮਝ ਨੀ ਲੱਗਣ ਡਈ। ਜਾਣ ਦੀ ਸਲਾਹ ਬਣ ਜਾਊਗੀ ਨਾ ਤਾਂ ਫਿਰ ਮੈਂ ਦੱਸ ਦੂੰਗੀ ਇਹਨੂੰ ਵੀ ਮੈਨੂੰ ਮੁੰਡੇ ਨੇ ਲਿਆ ਸੱਦ ਤੇ ਮੈਂ ਉਹਨੂੰ ਮਿਲ ਜਾਣਾ ਆ।
ਹੂੰ ਉਹ ਪਹਿਲਾਂ ਦੱਸਣ ਦੀ ਨਹੀਂ ਲੋੜ, ਪਹਿਲਾਂ ਦੱਸ ਕੇ ਹੋਰ ਨਾ ਜੱਬ ਪਾ ਲਈ, ਠੀਕ ਆ? ਉਹਨਾਂ ਨੂੰ ਇਹੋ ਕਿਹਾ ਵਾ ਵੀ ਹੁਣ ਅਸੀਂ ਜਰਾ ਚੱਲੇ ਆ ਕਿਤੇ ਕੰਮ, ਠੀਕ ਆ? ਬਾਹਰ ਵਾਲੀ ਗੱਲ ਨਾ ਕਰਦੀ।
ਨਹੀਂ, ਬਾਹਰ ਵਾਲੀ ਗੱਲ ਨਹੀਂ ਕਰਦੀ ਮੈਂ ਉਹਦੇ ਨਾਲ ਜੇ, ਮੈਂ ਵੀ ਸਿਆਣੀ ਇੰਨੀ ਕੁ ਤੇ ਹੈਗੀ ਆ, ਤੁਸੀਂ ਮੈਂ ਸਮਝਿਆ ਕਿ ਐਵੇਂ ਹੀ ਆ।
ਗੱਲ ਸੁਣ ਲੈ ਮੇਰੀ, ਇਹ ਜਿੱਥੇ ਮਰਜ਼ੀ ਭੱਜ ਲੈਣ, ਸਜ਼ਾ ਤਾਂ ਇਹਨਾਂ ਨੂੰ ਹੋਣੀ ਹੈ। ਜਦੋਂ ਉਹਨਾਂ ਕਾਰਵਾਈ ਕਰਤੀ ਨਾ ਤੇ ਭੱਜ ਨਹੀਂ ਸਕਦੇ ਕਿਤੇ, ਬਾਹਰ ਅੰਦਰ ਤੇ ਜਾ ਨਹੀਂ ਸਕਦੇ। ਉਹ ਸੰਦੀਪ ਗਈ ਸੀ ਨਾ, ਤਾਂ ਉਹਨਾਂ ਵੀ ਇਸੇ ਕਰਕੇ ਨਹੀਂ ਰੱਖਿਆ ਵੀ ਕੀ ਪਤਾ ਕੱਲ੍ਹ ਨੂੰ ਕੀ ਬਣਨਾ ਵਾ।
ਗੱਲ ਤਾਂ ਸੰਦੀਪ ਦੇ ਸਹੁਰਿਆਂ ਦੀ ਵੀ ਠੀਕ ਆ, ਜੇ ਕਿਤੇ ਉਹਦਾ ਨਾਂ ਲਿਖਾਤਾ ਵਿੱਚ ਤਾਂ ਉਹਨਾਂ ਨੂੰ ਤਾਂ ਪਹੁੰਚਣਾ ਪੈਣੀ ਆ। ਹੁਣ ਹੈ ਤਾਂ ਮੈਂ ਵੀ ਉੱਥੇ ਹੀ ਆ, ਤਾਂ ਡਰ ਤਾਂ ਮੈਨੂੰ ਵੀ ਉਹਨਾਂ ਹੀ ਲੱਗਣ ਡਿਆ ਆ, ਪਰ ਕਰੀਏ ਕੀ ਹੁਣ।
ਉਹ ਤੇਰਾ ਤੇ ਹੱਲ ਕਰੂੰਗਾ ਹੀ ਹੁਣ, ਕਿਸੇ ਪਾਸੇ ਕੱਢੂੰਗਾ ਹੀ। ਉਦੋਂ ਕਿੱਥੇ ਸੁਣਦੀ ਹਾਂ ਤੂੰ? ਉਦੋਂ ਬੜਾ ਭੈਣ ਦਾ ਹੇਜ ਆਉਣ ਡਿਆ ਤੈਨੂੰ।
ਭੈਣ ਵੀ ਫਿਰ ਫੋਨ ਤੇ ਫੋਨ ਉਦੋਂ ਵੀ ਕਰਦੀ ਸੀ ਤੇ ਚਲ ਗਈ, ਹੁਣ ਫਿਰ ਜਾਨ ਖਾਣ ਡਈ ਆ, ਤੇ ਕੀ ਕਰਾਂ।
ਤੈਨੂੰ ਨਹੀਂ ਦਿਖਦਾ ਇਹ ਗਲਤ ਕੰਮ ਆ ਉਹ? ਉਦੋਂ ਮੰਨੀ ਨਹੀਂ ਕਿਸੇ ਦੀ, ਹੁਣ ਤੈਨੂੰ ਡਰ ਲੱਗਣ ਡਿਆ।
ਉਹ ਮੇਰੇ ਮਨ ਵਿੱਚ ਤੇ ਇਹ ਗੱਲ ਸੀ ਉਦੋਂ ਵੀ ਚੰਗਾ ਭਲਾ ਹੀ ਰਿਸ਼ਤਾ ਕਰਾਉਣ ਡਏ ਹਾਂ, ਤੇ ਉਹ ਰਿਸ਼ਤਾ ਨਾ ਕੀਤਾ ਨਹੀਂ ਉਦੋਂ, ਤੇ ਗੱਡੀ ਦਾ ਲਾਲਚ ਤੇ ਇਹਨਾਂ ਨੂੰ ਬਥੇਰਾ ਹੈਗਾ ਸੀ, ਮੈਂ ਇਹਦੇ ਵਿੱਚ ਹੰਗਾਰਾ ਹੀ ਭਰਿਆ ਆ।
ਉਹ ਹੰਗਾਰਾ ਭਰਿਆ, ਜੇ ਉਹ ਗਲਤ ਕੰਮ ਕਰਨ ਡਿਆ ਤੈਨੂੰ ਕੀ ਲੋੜ ਹੀ ਸਾਥ ਦੇਣ ਦੀ ਫਿਰ? ਉਦੋਂ ਸੋਚਣਾ ਚਾਹੀਦਾ ਸੀ ਨਾ।
ਉਹ ਚਲੋ ਬਾਬਾ, ਮੇਰੇ ਕੋ ਹੋ ਗਈ ਗਲਤੀ, ਹੁਣ ਕਿਸੇ ਤਰ੍ਹਾਂ ਮੇਰਾ ਖਹਿੜਾ ਛਡਾਓ।
ਉਹ ਹੁਣ ਮੈਂ ਕੀਤੀ ਤੇ ਹੈਗੀ ਗੱਲ, ਮੈਂ ਤਾਂ ਕਰੂੰਗਾ ਹੀ। ਉਹਨਾਂ ਚਿਰ ਗਾਂਹ ਪਿਛਾਂਹ ਹੀ ਰਹੋ, ਠੀਕ ਆ? ਲੋੜ ਨਹੀਂ ਆ ਬਹੁਤਾ ਉੱਥੇ ਲਾਗੇ ਛਾਗੇ ਜਾਣਾ ਜਾਣ ਦੀ।
ਮੈਨੂੰ ਇਹ ਤਾਂ ਦੱਸੋ ਵੀ ਜਾਣਾ ਕਿੱਥੇ ਆ? ਘਰੋਂ ਤੇ ਪੈਰ ਪੁੱਟ ਲਿਆ ਵਾ, ਗਾੜੀ ਕੋਈ ਥਾਂ ਟਿਕਾਣਾ ਹੈਗਾ ਰਹਿਣ ਵਾਸਤੇ?
ਰਮਨ, ਮੈਂ ਸਾਰਾ ਹੀ ਬੰਦੋਬਸਤ ਕੀਤਾ ਵਾ। ਉਹ ਕਿਸੇ ਦੀ ਬੰਬੀ ਆ ਤੇ ਉਹ ਸਾਰਾ ਪਰਿਵਾਰ ਰਹਿੰਦਾ ਵਾ ਬਾਹਰ ਤੇ ਕਮਰੇ ਕੁਮਰੇ ਉੱਥੇ ਪਏ ਆ। ਪਿੰਡ 'ਚ ਅਸੀਂ ਤਾਂ ਨਹੀਂ ਜਾਣਾ, ਲੋਕੀ ਦੱਸ ਦਿੰਦੇ ਆ ਵੀ ਫਲਾਣੇ ਘਰ 'ਚ ਰਹਿੰਦੇ ਆ। ਉੱਥੇ ਬਾਹਰ ਬੰਬੀ ਤੇ ਹੋਵਾਂਗੇ, ਕੋਈ ਦੱਸੂਗਾ ਤਾਂ ਨਾ।
ਹਾਏ, ਬੰਬੀ ਦੇ ਬੰਬੀ ਤੇ ਕਿੱਦਾਂ ਟਾਈਮ ਕੱਢਾਂਗੇ, ਕਿੱਦਾਂ ਰਵਾਂਗੇ? ਸੌ ਚੀਜ਼ ਵਸਤ ਲਿਆਉਣ ਵਾਲੀ ਹੁੰਦੀ ਆ।
ਉਹ ਰਹੀ ਜਾਣਾ ਵਾ ਅਸੀਂ। ਉਹ ਤੂੰ
ਹੱਦ ਕਰਨ ਡਏ ਜੇ, ਕਿਤੇ ਜਾੜ ਵਾਲੀ ਥਾਂ ਤੇ ਖੜ ਕੇ ਸਾਨੂੰ ਬਾਲ ਦੋਗੇ ਤੁਸੀਂ?
ਉਹ ਤੂੰ ਘਬਰਾ ਨਾ, ਹਰ ਇੱਕ ਚੀਜ਼ ਮਿਲੂਗੀ ਉੱਥੇ ਵੀ ਸਾਨੂੰ।
ਹਾਏ ਹਾਏ, ਘਬਰਾਵਾਂ ਕਿਉਂ ਨਾ, ਮੈਨੂੰ ਤਾਂ ਡਰ ਲੱਗਣ ਡਿਆ ਵਾ। ਪਿੰਡ ਵਿੱਚ ਘਰ ਹੋਵੇ ਤਾਂ ਹੋਰ ਗੱਲ ਹੁੰਦੀ ਆ, ਘਰਾਂ 'ਚ ਘਰ ਹੁੰਦਾ ਵਾ।
ਉਹ ਰਮ ਰਮਨ, ਮੇਰੇ ਯਾਰ ਦੋਸਤ ਦੀ ਬੰਬੀ ਆ, ਉਹਨੇ ਸਭ ਕੁਝ ਉੱਥੇ ਪਹੁੰਚਾਈ ਜਾਣਾ ਵਾ, ਘਬਰਾ ਨਾ ਤੂੰ।
ਠੀਕ ਆ ਨਾ?
ਹਾਏ ਹਾਏ, ਪਹੁੰਚਾਉਣਾ ਉਹਨੇ ਕੀ ਆ, ਘਰ ਦੀਆਂ ਤਾਂ ਸੌ ਜ਼ਰੂਰਤਾਂ ਹੁੰਦੀਆਂ ਵਾ, ਕਿਹੜੀ ਕਿਹੜੀ ਚੀਜ਼ ਉੱਥੇ ਪਹੁੰਚਾਊਗਾ?
ਓਏ ਉਹ ਤਾਂ ਲਾਗੇ ਹੀ ਪਿੰਡ ਵਾ।
ਹਾਏ ਰੱਬਾ, ਮੈਨੂੰ ਤਾਂ ਡਰ ਹੀ ਲੱਗੀ ਜਾਣ ਡਿਆ ਵਾ। ਆ ਪੁਲਿਸ ਵਾਲਿਆਂ ਤੇ ਕਦੀ ਵੀ ਯਕੀਨ ਨਹੀਂ ਕਰਨਾ ਚਾਹੀਦਾ। ਆ ਯਕੀਨ ਕਰਕੇ ਨਾ ਤੁਸੀਂ ਗਲਤੀ ਕੀਤੀ ਆ। ਮੈਂ ਤੁਹਾਨੂੰ ਕਦੋਂ ਦੀ ਸਮਝਾਉਂਦੀ ਹਾਂ, ਇਹ ਕਿਸੇ ਦੇ ਮਿੱਤ ਨਹੀਂ ਹੁੰਦੇ। ਉਹ ਗੱਲ ਹੋਈ ਆ ਨਾ, ਸਾਡੇ ਕੋਲ ਪੈਸੇ ਵੀ ਖਾ ਗਿਆ ਵਾ ਤੇ ਬਣਿਆ ਵੀ ਨਹੀਂ ਸਾਡਾ।
ਰਮਨ, ਮੈਂ ਉਹਨੂੰ ਪੁੱਛਦਾ ਵੀ ਰਿਹਾ ਵਾਂ ਵੀ ਗਾੜੀ ਪੈਸੇ ਪਹੁੰਚਾਤੇ ਆ, ਕਹਿੰਦਾ ਤੁਸੀਂ ਫਿਕਰ ਨਾ ਕਰੋ ਅੰਕਲ ਜੀ, ਬਾਕੀ ਸਾਰਾ ਕੰਮ ਮੈਂ ਸਾਂਭ ਲਿਆ ਵਾ, ਰਿਪੋਰਟ ਆਉਣਾ ਨੂੰ ਤੁਸੀਂ।
ਉਹਦਾ ਆਪਣੇ ਢਿੱਡ ਨੂੰ ਪਿਆ ਵਾ ਵੀ ਮੈਨੂੰ ਦਵਾ ਦਵ ਗੱਫੇ ਮਿਲ ਜਾਣ, ਉਹਨੂੰ ਕਿਸੇ ਦਾ ਥੋੜਾ ਕੋਈ ਹੈਗਾ ਸੀ ਵੀ ਉਹਨਾਂ ਦੇ ਘਰ ਵੱਲ ਵੇਖਾਂ, ਘਰ ਉੱਜੜ ਜੂਗਾ।
ਉਹ ਚੱਲ ਯਾਰ, ਅਜੇ ਤਾਂ ਡਾਕਟਰ ਨੇ ਫੋਨ ਕਰਤਾ, ਜੇ ਉਹ ਨਾ ਫੋਨ ਕਰਦਾ ਤਾਂ ਅਸੀਂ ਤਾਂ ਘਰੇ ਫੜੇ ਜਾਣਾ ਸੀ ਕਿ ਨਹੀਂ ਫੜੇ ਜਾਣਾ?
ਚੱਲ ਚੰਗਾ ਹੋ ਗਿਆ, ਪਹੁੰਚਾਓ ਕਿਸੇ ਥਾਂ ਟਿਕਾਣੇ, ਪਰ ਨਾ ਡਰ ਬੜਾ ਲੱਗਣ ਡਿਆ ਜੇ। ਜੇ ਕਿਤੇ ਪੁਲਿਸ ਸਾਡੇ ਮਗਰ ਲੱਗ ਗਈ ਨਾ ਤੇ ਹਾਲ ਸਾਡਾ ਬੁਰਾ ਹੋ ਜਾਣਾ ਵਾ। ਨਾ ਘਰ ਦੇ ਰਹਿਣਾ ਤੇ ਨਾ ਘਾਟ ਦੇ ਰਹਿਣਾ, ਤੇ ਜਿਹੜੀ ਰਿਸ਼ਤੇਦਾਰੀ 'ਚ ਬੇਇੱਜ਼ਤੀ ਹੋਣੀ ਆ ਨਾ, ਉਹ ਵੱਖਰੀ ਹੋਣੀ ਆ।
ਮੰਮੀ, ਏਦਾਂ ਕਰੀਏ, ਆਪਾਂ ਮਾਸੀ ਕੋਲ ਚੱਲ ਜਾਈਏ ਹਾਂ, ਐਵੇਂ ਬੰਬੀ ਤੇ ਧੱਕੇ ਖਾਂਦੇ ਫਿਰਨਾ ਵਾ।
ਨਹੀਂ, ਮਾੜੇ ਟਾਈਮ ਤੇ ਨਾ ਕੋਈ ਸਾਥ ਨਹੀਂ ਦਿੰਦਾ ਹੁੰਦਾ। ਮਾਸੀ ਤੇਰੀ ਨੇ ਮੂੰਹ ਭਰ ਕੇ ਜਵਾਬ ਦੇਤਾ ਸੀਗਾ ਵੀ ਇੱਥੇ ਨਾ ਆਇਓ, ਅਸੀਂ ਵਿਆਹ ਜਾਣਾ ਵਾ। ਹੁਣ
ਹੋਰ ਕੋਈ ਰਿਸ਼ਤੇਦਾਰ ਨਹੀਂ ਹੈਗਾ ਸਾਡਾ?
ਸੰਦੀਪ, ਤੈਨੂੰ ਕਿੰਨੀ ਵਾਰਾਂ ਸਮਝਾਵਾਂ ਵੀ ਜਦੋਂ ਇਹੋ ਜਿਹਾ ਵਕਤ ਪੈਂਦਾ ਨਾ, ਰਿਸ਼ਤੇਦਾਰ ਸਾਰੇ ਪਾਸਾ ਵੱਟ ਜਾਂਦੇ ਹੁੰਦੇ ਆ। ਚੁੱਪ ਕਰਕੇ ਜਿੱਥੇ ਤੇਰਾ ਪਿਓ ਖਾਣ ਡਿਆ ਨਾ ਤੇ ਜਾ ਕੇ ਬਹਿ ਜਾਂਦੇ ਆ।
ਜੇ ਮੰਮੀ ਉੱਥੇ ਫੜ ਲਿਆ ਤੇ ਫਿਰ ਕੀ ਕਰਾਂਗੇ?
ਚੱਲ ਕੋਈ ਗੱਲ ਨਹੀਂ, ਗਾੜੀ ਸਾਡੇ ਕਰਮ ਆ, ਜੋ ਸਾਡੇ ਕਰਮਾਂ 'ਚ ਹੋਊ ਨਾ ਸਾਨੂੰ ਮਿਲ ਜੂਗਾ।
ਉਹ ਪੁੱਤ, ਤੂੰ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਈ ਆ? ਜੇ ਕਿਸੇ ਨੂੰ ਦੱਸਾਂਗੇ ਤਾਂ ਪਤਾ ਲੱਗੂਗਾ ਵੀ ਫਲਾਣੀ ਬੰਬੀ ਤੇ ਰਹਿੰਦੇ ਆ।
ਡੈਡੀ ਉਹ ਲੱਭ ਲੈਂਦੇ ਹੁੰਦੇ ਆ।
ਉਹ ਤੂੰ ਪੁੱਤ ਫਿਕਰ ਨਾ ਕਰ।
ਨੀ ਚੱਜ ਦੀ ਗੱਲ ਕਰ, ਹੋਰ ਜ਼ਬਾਨਾਂ ਬੋਲਣ ਡਈ ਆ। ਵਾਹਿਗੁਰੂ ਦਾ ਨਾਂ ਲੈ ਵੀ ਜਿੱਥੇ ਜਾਣਾ ਵਾ ਉੱਥੇ ਸਾਰਾ ਸਮਾਨ ਪੂਰਾ ਹੋਵੇ ਤੇ ਉੱਥੇ ਚੱਲ ਦੋ ਮਹੀਨੇ ਕੱਢ ਲਈਏ ਅਸੀਂ। ਉਹਨਾਂ ਚਿਰ ਨੂੰ ਕੀ ਪਤਾ ਗੱਲ ਠੰਡੀ ਮੱਠੀ ਹੋਈ ਜਾਵੇ।
ਲਵਲੀ ਵੇਖ ਲਓ ਕਿੱਡਾ ਚਲਾਕ ਵਾ, ਇੱਕ ਵਾਰੀ ਨਹੀਂ ਕਿਤੇ ਫੋਨ ਕੀਤਾ ਵੀ ਠੀਕ ਠਾਕ ਵੀ ਆ ਕਿ ਨਹੀਂ ਤੁਸੀਂ।
ਗੱਲ ਤੇ ਸੰਦੀਪ ਇਹ ਆ, ਜੇ ਉਹਨੇ ਫੋਨ ਨਹੀਂ ਨਾ ਕੀਤਾ, ਜੇ ਤੇਰੇ ਸਹੁਰੇ ਤੈਨੂੰ ਰੱਖ ਲੈਂਦੇ ਨਾ ਤੇ ਫੋਨ ਪੁੱਤ ਤੂੰ ਵੀ ਨਹੀਂ ਕਰਨਾ ਸਾਨੂੰ। ਆਹ ਤੇ ਤੈਨੂੰ ਉਹਨਾਂ ਨੇ ਧੱਕੇ ਮਾਰ ਕੇ ਕੱਢਿਆ ਤੇ ਤੂੰ ਆਈ ਆ ਸਾਡੇ ਕੋਲ। ਤੁਸੀਂ ਤੇ
ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ ਭਲਾ?
ਚੱਲ ਗੱਲਾਂ ਤੇ ਮੈਂ ਸੱਚੀਆਂ ਕਰਨ ਡਈ ਆ, ਤੁਹਾਨੂੰ ਭੈਣ ਭਰਾਵਾਂ ਨੂੰ ਮੇਰੀਆਂ ਗੱਲਾਂ ਚੁੱਭਦੀਆਂ ਵਾ ਜਦੋਂ ਸੱਚੀਆਂ ਕਰਦੀ ਆ।